ਗੋਰਾ ਜਾਂ ਕਾਲਾ ਰੰਗ ਨਹੀਂ ਦੇਖਿਆ ਜਿਹਨਾਂ ਨੇ ਕਾਲਾ ਪਿਆ ਤਾਂ ਗੋਰਾ ਜਾਂ ਕਾਲੇ ਦਾ ਭਿੰਨ ਭੇਦ ਨਹੀਂ ਕੀਤਾ ਅਮੀਰ ਤੇ ਗਰੀਬ ਦਾ ਭਿੰਨ ਭੇਦ ਨਹੀਂ ਕੀਤਾ ਜਾਤ ਪਾਤ ਦਾ ਭਿੰਨ ਭੇਦ ਨਹੀਂ ਕੀਤਾ ਉਂਗਲ ਤੇ ਨਿੱਕ ਦਾ ਭਿੰਨ ਭੇਦ ਨਹੀਂ ਕੀਤਾ ਪਰ ਅਫਸੋਸ ਆ ਪਬਲੀਕਲੀ ਮਾਫੀ ਮੰਗੀ ਇਹ ਕਦਰਤਾਂ ਰੰਗਰੇਟੇ ਗੁਰੂ ਕੇ ਬੇਟੇ ਇਸ ਕੌਮੀਆਂ ਜੁੱਥੀਆਂ ਵੀ ਆਪਣੇ ਸਿਰ ਤੇ ਰੱਖ ਲਈਏ ਤਾਂ ਵੀ ਅਸੀਂ ਆਪਣੇ ਗੁਰੂ ਦੇ ਜਿਹੜੇ ਇਹ ਵਚਨ ਹੈਗੇ ਆ ਉਹ ਸਤਕਾਰ ਤੇ ਇੱਜ਼ਤਮਾਨ ਇਸ ਕੌਮ ਵਾਸਤੇ ਵੈਦ ਦੀ ਭਰਾਨੇ ਸਲਾਰ ਬੂਟਾ ਸਿੰਘ ਭੁਰਾਂ ਦੇ ਫੈਮਲੀ ਦੇ ਨਾਲ ਸੰਪਰਕ ਵੀ ਕੀਤਾ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀਆਂ ਗੱਲਾਂ ਜੋ ਸਲਾਰ ਬੂਟਾ ਸਿੰਘ ਦੇ ਪਰਿਵਾਰ ਦੇ ਨਾਲ ਸਾਂਝੀਆਂ ਹੋਣ ਜਾਂ ਉਹ ਵੀ ਉਹਨਾਂ ਨੇ ਪੀਸੀ ਦੇ ਦੌਰਾਨ ਸਾਂਝੀਆਂ ਕੀਤੀਆਂ ਤੇ ਅੱਜ ਐਫ ਆਈ ਆਰ ਦਰਜ ਕਰ ਦਿੱਤਾ ਗਿਆ ਸਿਰਫ ਤੇ ਸਿਰਫ ਬਾਇਲੈਕਸ਼ਨ ਤਰਨ ਤਾਰ। ਉਥੇ ਅਸੀਂ ਬਾਜ਼ੀ ਮਾਰ ਦੁੱਜੀ। ਸਾਰੀਆਂ ਪਾਰਟੀਆਂ ਰੜੀਆਂ ਮੁੰਜਾਣੇ ਜਾਇਓ। ਇਹਦੇ ਤੇ ਕੋਈ ਪੱਤੀ ਜਨ ਗਲਤ ਨਹੀਂ ਹੈਗੀ। ਤਾਂ ਮੇਰੀ ਸਾਰੇ ਦਲਤ ਭਾਈਚਾਰੇ ਦੇ ਸਤਕਾਰਯੋਗ ਦੋਸਤਾਂ ਨੂੰ ਅਪੀਲ ਤੇ ਬਿੰਦੀ ਐਂ ਕਿਸੇ ਦੇ ਮਗਰ ਨਾ ਲੱਗੋ। ਜਿਹੜਾ ਬੰਦਾ ਲੋਗਾਂ ਵਾਸਤੇ ਤੁਰਿਆ ਫਿਰਦਾ, ਲੋਗਾਂ ਦੀ ਲੜਾਈ ਲੜਦਾ। ਇਹ ਦਸਤੂਰ ਆ। ਇਹ ਵਾਅਦੇ। ਕਿ ਉਹਨੂੰ ਸਿੱਟਣਾ ਕਿਵੇਂ ਉਹਨੂੰ ਦੇਖਣਾ ਖੰਭਨੀਆਂ ਡਾਰਾ ਮਗਰ ਨਾਲ ਕੋ ਸਚਾਈ ਜਾਣ ਕੇ ਕੀ ਸਚਾਈ ਕੀ ਆ ਸੁਣ ਲਓ ਤੁਸੀਂ 20 ਵਾਰੀ ਸਟੇਟਮੈਂਟ ਸੁਣ ਲਓ ਸਚਾਈ ਜਾਣ ਕੇ ਫਿਰ ਕਿਸੇ ਗੱਲ ਦੇ ਉੱਤੇ ਕੋਈ ਵਿਚਾਰ ਮੰਥਨ ਹੈ ਕਿ ਬਾਜ ਆ ਜੋ ਇਹਨਾਂ ਗੱਲਾਂ ਤੋਂ ਕੁਛ ਨਹੀਂ ਪਿਆ ਇਹਨਾਂ ਗੱਲਾਂ ਦੇ ਉੱਤੇ ਤੁਸੀਂ ਕਿਸੇ ਦੀ ਕੰਮ ਆੜੀ ਲਕੀਰ ਰੱਬ ਕਰਨ ਦੇ ਉੱਤੇ ਮਟੇਣ ਦੇ ਉੱਤੇ ਜਿੰਨਾ ਜੋਰ ਲਾ ਰਹੇ ਹੋ ਤੁਸੀਂ ਭਾਈ ਕੰਮ ਕਰਕੇ ਆਪਣੀ ਲਕੀਰ ਲੰਬੀ ਕਰੋ ਜਿਹੜਾ ਮਟੇਣ ਤੇ ਜ਼ੋਰ ਲਾਉਣ ਲੱਗੇ ਹੋ ਇਹ ਮਿੱਟਣੀ ਤੇ ਨਹੀਂ ਹੈਗੀ ਮੈਂ ਤੁਹਾਡੇ ਨਾਲ ਜਿਹੜਾ ਇੱਕ ਇਸ਼ੂ ਚੱਲ ਰਿਹਾ ਸਜ਼ਾਰਾ ਬਰੇਂਦਰ ਸਿੰਘ ਰਾਜਾ ਬੜਿੰਗ ਤੇ ਉਹਦੇ ਵਾਸਤੇ ਗੱਲ ਕਰਨ ਲਈ ਲਾਈਵ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਪੇਸ਼ ਹੋਇਆ ਸੋ ਰਾਜਾ ਬੜਿੰਗ ਘੋਰਾ ਨੇ ਕਿਹੜੀ ਗੱਲ ਕੀਤੀ ਆ ਜਿਹੜੀ ਗੱਲ ਉਹਨੇ ਕਹੀ ਆ ਉਦੋਂ ਸੰਦਰਭ ਕੀਆ ਕਿਉਂਕਿ ਮੈਂ ਵੀ ਕਰਨ ਤਰਨ ਰਿਹਾ ਮੈਂ ਉਹਨਾਂ ਦੀ ਜਨਾਬੀ ਰੈਲੀਆਂ ਦੇ ਵਿੱਚ ਉਹਨਾਂ ਨੂੰ ਲਾਈਵ ਸੁਣਿਆ ਤੁਸੀਂ ਵੀਡੀਓ ਤੇ ਦੇਖਿਆ ਸੁਣਿਆ ਜਿਨ੍ਹਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਸਿੱਖਾਂ ਨੂੰ ਕਿੰਨਾ ਪਿਆਰ ਕਰਦੀ ਹੈ ਦਲਿਤ ਨੂੰ ਕਿੰਨਾ ਪਿਆਰ ਕਰਦੀ ਹੈ ਗਰੀਬ ਨੂੰ ਕਿੰਨਾ ਪਿਆਰ ਕਰਦੀ ਹੈ ਮਿਹਨਤ ਕਸ਼ਮ ਨੂੰ ਕਿੰਨਾ ਪਿਆਰ ਕਰਦੀ ਹੈ ਉਹਨਾਂ ਦਾ ਸੰਦਰਭ ਇਹ ਸੀਗਾ ਕਾਂਗਰਸ ਪਾਰਟੀ ਨੇ ਸਰਦਾਰ ਭੁਟਾ ਸਿੰਘ ਦੇ ਆ ਗੋਰਾ ਜਾਂ ਕਾਲਾ ਰੰਗ ਦੀ ਦੇਖਿਆ ਜਿਹਨਾਂ ਨੇ ਕਾਲਾ ਪਿਆ ਤਾਂ ਗੋਰਾ ਜਾਂ ਕਾਲੇ ਦਾ ਕੋਈ ਭੇਦ ਨਹੀਂ ਕੀਤਾ ਅਮੀਰ ਤੇ ਗਰੀਬ ਦਾ ਕੋਈ ਭੇਦ ਨਹੀਂ ਕੀਤਾ ਜਾਤ ਪਾਤ ਦਾ ਕੋਈ ਭੇਦ ਨਹੀਂ ਕੀਤਾ ਉੱਚ ਤੇ ਨੀਚ ਦਾ ਕੋਈ ਭੇਦ ਨਹੀਂ ਕੀਤਾ ਪਰ ਅਫਸੋਸ ਆ ਉਹ ਸ਼ੋ ਲੋਕ ਜਿਹੜੇ ਮਰਿੰਦਰ ਸਿੰਘ ਰਾਜਾ ਬੜਿੰਗ ਦੀ ਕਾਰ ਸ਼ੈਲੀ ਰਾਜਾ ਬੜਿੰਗ ਦੇ ਕੰਮ ਕਰਨ ਦੇ ਤੌਰ ਤਰੀਕੇ ਤੋਂ ਉਨ੍ਹਾਂ ਦੇ ਕੰਮ ਦੀ ਰਫ਼ਤਾਰ ਤੋਂ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦੇ ਆ ਸੁਰੱਖਿਅਤ ਮਹਿਸੂਸ ਕਰਦੇ ਆ ਸੁਨਾ ਨੇ ਇਹ ਕਹੀ ਵੀ ਉਲਟ ਪਾਸੇ ਨੂੰ ਗੱਲ ਤੋੜਨ ਦਾ ਯਤਨ ਕਰ ਲਿਆ ਉਲਟ ਪਾਸੇ ਦਾ ਮਤਲਬ ਜੇ ਕਿਸੇ ਦੇ ਦਿਲ ਮਨ ਨੂੰ ਠੇਸ ਪਹੁੰਚੀ ਤਾਂ ਸਤਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਬਲਿਕਲੀ ਮਾਫੀ ਮੰਗੀ ਇਹ ਕਦਰਤਾ ਰੰਗਰੇਟੇ ਗੁਰੂ ਕੇ بیٹے ਇਸ ਕੌਮ ਦੀਆਂ ਜੁੱਤੀਆਂ ਵੀ ਆਪਣੇ ਸਿਰ ਤੇ ਰੱਖ ਲਈਏ ਤਾਂ ਵੀ ਅਸੀਂ ਆਪਣੇ ਗੁਰੂ ਦੇ ਜਿਹੜੇ ਕਹੇ ਵਚਨ ਹੈਗੇ ਆ ਉਹ ਸਤਕਾਰ ਤੇ ਇੱਜ਼ਤ ਮਾਨ ਇਸ ਕੌਮ ਵਾਸਤੇ ਤਾਂ ਫਿਰ ਵੀ ਜਿਹੜੇ ਲੋਕ ਨਹੀਂ ਬਾਜ ਆਉਂਦੇ ਜਿਨ੍ਹਾਂ ਨੂੰ ਰਾਜਾ ਬੜਿੰਗ ਇਹ ਕਹ ਲਈ ਆਪਣੇ ਰਾਜਨੀਤਿਕ ਭਵਿੱਖ ਵਾਸਤੇ ਖਤਰਾ ਮਹਿਸੂਸ ਹੁੰਦਾ ਨਾ ਤੇ ਉਹ ਨਹੀਂ ਹਟੇ ਮੇਰਾ ਖਿਆਲ ਸਾਡੀ ਪਾਰਟੀ ਦੇ ਸਾਬਕਾ ਵਿਧਾਇਕ ਖਲਦੀਪ ਵੈਦ ਦੀ ਹੋਰਾਂ ਨੇ ਸardar boota singh ਹੋਰਾਂ ਦੇ ਫੈਮਲੀ ਦੇ ਨਾਲ ਸੰਪਰਕ ਵੀ ਕੀਤਾ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀਆਂ ਗੱਲਾਂ ਜੋ ਸardar boota singh ਦੇ ਪਰਿਵਾਰ ਦੇ ਨਾਲ ਸਾਂਝੀਆਂ ਹੋਣ ਜਾਂ ਉਹ ਵੀ ਉਹਨਾਂ ਨੇ ਪੀਸੀ ਦੇ ਦੌਰਾਨ ਸਾਂਝੀਆਂ ਕੀਤੀਆਂ ਤੇ ਅੱਜ ਐਫ ਆਈ ਆਰ ਦਰਜ ਕਰ ਦਿੱਤਾ ਗਿਆ ਸਿਰਫ ਤੇ ਸਿਰਫ ਬਾਇਲੈਕਸ਼ਨ ਤਰਨਤਾਰ ਨੂੰ ਉਥੇ ਅਸੀਂ ਬਾਜ਼ੀ ਮਾਰ ਦਿੱਤੀ ਜੀ ਸਾਰੀਆਂ ਪਾਰਟੀਆਂ ਰੜੀਆਂ ਮੁੰਜਿਆ ਨੇ ਜਾਇਓ ਰੂਲਿੰਗ ਪਾਰਟੀ ਆ ਉਹ ਕਾਲੀ ਧਾਲੇ ਆ ਉਹ ਬੀਜੇਪੀ ਆ ਸਾਰਿਆਂ ਦੇ ਕੋਈ ਜੋਰ ਲੱਗਿਆ ਯਾਰ ਅ ਸ਼ਰਮ ਹੋਣੀ ਚਾਹੀਦੀ ਆ ਸਾਨੂੰ ਅਵਲੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੋਣ ਭਲੇ ਕੋ ਬੰਦੇ ਇੱਕ ਪਿਤਾ ਇੱਕ ਉਸ ਕੇ ਹਮ ਬਾਰੇ ਔਰ ਮਾਨਸ ਕੀ ਯਾ ਸਭ ਇੱਕੋ ਪਹਿਚਾਨ ਉਹ ਸੁਣਤਾ ਲੋ ਨੇ ਕਿਹਾ ਕਿ ਕਿਹੜੇ ਸੰਦਰਭ ਦੇ ਵਿੱਚ ਗੱਲ ਕੀਤੀ ਆ ਗੋਰਾ ਤੇ ਕਾਲਾ ਅਮੀਰ ਤੇ ਗਰੀਬ ਜਰਨਲ ਤੇ 달ੇਤ ਉਹਨੇ ਇਹ ਆਪਣੀ ਪਾਰਟੀ ਦੀ ਵਡਿਆਈ ਕੀਤੀ ਹੈ ਵੀ ਉਹਨਾਂ ਨੇ ਨਹੀਂ ਦੇਖਿਆ ਵੀ ਸਰਦਾਰ ਬੂਤਾ ਸਿੰਘ ਦੀ ਮਿਹਨਤ ਦਾ ਸੰ ਪੱਠੇ ਪਾਉਣ ਦਾ ਮਤਲਬ ਡੰਗਰਾਂ ਨੂੰ ਪੱਠੇ ਪਾਉਣ ਦਾ ਮਤਲਬ ਕਿਹੜਾ ਬੰਦਾ ਪਿੰਡੂ ਪੇਠ ਭੂਮੀ ਦੇ ਵਿੱਚੋਂ ਜਿਹਦਾ ਪਸ਼ੋਕਰ ਪਿੰਡਾਂ ਦੇ ਨਾਲ ਜੁੜਿਆ ਹੈ ਉਹ ਹਰੇਕ ਨੇ ਪੱਠੇ ਪਾਈ ਤੇ ਇਹਦੇ ਤੇ ਕੋਈ ਪੱਤੀ ਜਨ ਗਲਤ ਨਹੀਂ ਹੈਗੀ ਤਾਂ ਮੇਰੀ ਸਾਰੇ 달ੇਤ ਭਾਈਚਾਰੇ ਦੇ ਸਤਕਾਰਯੋਗ ਦੋਸਤਾਂ ਨੂੰ ਅਪੀਲ ਤੇ ਵਿੰਦੀ ਆਂ ਕਿਸੇ ਦੇ ਮਗਰ ਨਾ ਲੱਗੋ ਜਿਹੜਾ ਬੰਦਾ ਲੋਕਾਂ ਵਾਸਤੇ ਤੁਰਿਆ ਫਿਰਦਾ ਲੋਕਾਂ ਦੀ ਲੜਾਈ ਲੜਦਾ ਇਹ ਦਸਤੂਰ ਆ ਏਰ ਵਾੜ ਪੈ ਗਿਆ ਕਿ ਉਹਨੂੰ ਸਿੱਟਣਾ ਕਿਵੇਂ ਉਹਨੂੰ ਡੇਗਣਾ ਕਿਵੇਂ ਅੱਜ ਰਾਜੇ ਬੜਿੰਗ ਦੇ ਮਗਰ ਸਿਰਫ ਤੇ ਸਿਰਫ ਉਹ ਲੋਕ ਜਿਹੜੇ ਰਾਜੇ ਬੜਿੰਗ ਦੀ ਕੰਮ ਦੀ ਰਫਤਾਰ ਤੋਂ ਡਰਦੇ ਆ ਰਾਜੇ ਬੜਿੰਗ ਦੇ ਕੰਮ ਦੇ ਸਟ੍ਰਾਈਕ ਤੋਂ ਡਰਦੇ ਆ ਕਿ ਆਓ ਦੂਸਰੀਆਂ ਪਾਰਟੀਆਂ ਦੇ ਲੋਕਾਂ ਕੁਝ ਆਪਣੀ ਪਾਰਟੀ ਦੇ ਮਿੱਤਰ ਸੱਜਣ ਵੀ ਹੈਗੇ ਆ ਜਿਹੜੇ ਨਹੀਂ ਚਾਹੁੰਦੇ ਸੋ ਮੈਂ ਫੇਰ ਕਹੂੰਗਾ ਕਿ ਰੰਗਰੇਟੇ ਗੁਰੂ ਕੇ ਬੇਟੇ ਅਦਰ ਤੇ ਸਤਕਾਰ ਹਮੇਸ਼ਾ ਕਾਂਗਰਸ ਪਾਰਟੀ ਨੇ ਦਿੱਤਾ ਇੰਡੀਵਿਜੂਅਲੀ ਕਾਂਗਰਸ ਦੇ ਹਰ ਲੀਡਰ ਨੇ ਦਿੱਤਾ ਤੇ ਦਿੰਦੇ ਵੀ ਰਵਾਂਗੇ ਹਾਂ ਜੇ ਕਿਸੇ ਨੂੰ ਇਹ ਗੱਲ ਵੀ ਮਾੜੀ ਲੱਗੀ ਆ ਤੇ ਮਾਫੀ ਦੇ ਉੱਤੇ ਤਾਂ ਕੁਝ ਨਹੀਂ ਹੈਗਾ ਮਾਫੀ ਮੰਗ ਲਈ ਪਬਲੀਕਲੀ ਮਾਫੀ ਮੰਗ ਲਈ ਇਕ ਤੋ ਦਾ ਕਹਿਤਾ ਜੀ ਅਸੀਂ ਇਹ ਰੰਗਰੇਟੇ ਗੁਰੂ ਕੇ ਬੇਟੇ ਕੌਮ ਦੇ ਜੋੜੇ ਵੀ ਆਪਣੇ ਸਿਰ ਤੇ ਧਰ ਲਈਏ ਤਾਂ ਵੀ ਅਸੀਂ ਗੁਰੂ ਦੇ ਜਿਹੜੇ ਕਹੇ ਬਚਨ ਤਸ ਯੁਨਾ ਦਾ ਮੰਨ ਤੇ ਸਤਕਾਰ ਜੋੜੇ ਸਿਰ ਤੇ ਧਰ ਕੇ ਵੀ ਨਹੀਂ ਪਾਈ ਦੇ ਸਕਦੇ ਜਿੱਡੀ ਉਪਮਾ ਜਿੱਡਾ ਸਤਕਾਰ ਸਾਡੇ ਗੁਰੂ ਨੇ ਇਸ ਫੋਮ ਨੂੰ ਤਸੋ ਮੇਰੀ ਸੁਨਿਮਰ ਬੇਨਤੀ ਹੈਗੀ ਆ ਖੰਭਾਂ ਦੀਆਂ ਡਾਰਾ ਮੰਗਰ ਨਾਲ ਲਗੋ ਸਚਾਈ ਜਾਣ ਕੇ ਕੀ ਸਚਾਈ ਕੀ ਆ ਸੁਣ ਲਓ ਤੁਸੀਂ 20 ਵਾਰੀ ਸਟੇਟਮੈਂਟ ਸੁਣ ਲਓ ਸਟੇ ਗਾਨ ਕੇ ਫਿਰ ਕਿਸੇ ਗੱਲ ਦੇ ਉੱਤੇ ਕੋਈ ਵਿਚਾਰ ਮੰਥਨ ਨੇ ਕਿ ਸਾਡੇ ਪੱਤਰਕਾਰ ਸੀਨੀਅਰ ਦੋਸਤ ਸੀਨੀਅਰ ਪੱਤਰਕਾਰ ਦੋਸਤ ਹੈ ਗਿਆ ਵਿਸ਼ਲੇਸ਼ਕ ਹੈ ਗਿਆ ਮਿੰਟੂ ਗੁਰਸਰਗਿਆ ਮਨ ਉਹਦੀ ਪੋਸਟ ਪੜ ਰਿਆ ਸੀਗਾ ਉਹਨਾਂ ਨੇ ਬਾਖਮਾਲ ਲਿਖਿਆ ਗੱਲ ਆਪਣੀ ਪੋਸਟ ਦੇ ਵਿੱਚ ਹੁਣ ਇੱਕ ਨਿਰਪੱਖ ਜਰਨਲਿਸਟ ਔਰ ਵਿਸ਼ਲੇਸ਼ਕ ਜਿਹੜਾ ਅਹਿਮ ਮੁੱਦਿਆਂ ਦੇ ਉੱਤੇ ਕਰੰਟ ਇਸ਼ੂਜ਼ ਦੇ ਉੱਤੇ ਰੋਜ਼ ਮੰਥਨ ਕਰਦਾ ਹੈ ਰੋਜ਼ ਆਪਣੇ ਵਿਚਾਰ ਦਿੰਦੇ ਹੈ ਕਿਸੇ ਪੱਤਰਕਾਰ ਕਿਸੇ ਜੀਨੀਅਸ ਕਿਤੇ ਬੁੱਧੀਜੀਵੀ ਦੇ ਨਾਲ ਤੁਸੀਂ ਗੱਲ ਕਰਕੇ ਦੇਖ ਲਓ ਹਰ ਬੰਦਾ ਇਹ ਮਹਿਸੂਸ ਕਰ ਰਿਹਾ ਜੀ ਇਹ ਗਲਤ ਹੋ ਰਿਹਾ ਇਹ ਪੰਜਾਬ ਦੇ ਅੰਦਰ ਗਲਤ ਪ੍ਰਥਾ ਪਾਈ ਜਾ ਰਹੀ ਹੈ ਫਿਰਕੂ ਸਾਡਾ ਜਿਹੜਾ ਕ੍ਰਿਮੀਨਲ ਹਾਰਮਨੀ ਆ ਉਹਦੇ 'ਚ ਟ੍ਰੇਡ ਪਾਉਣ ਵਾਸਤੇ ਰਾਜਨੀਤਿਕ ਤੌਰ ਤੇ ਆਪਣਾ ਉल्लू ਸਿੱਧਾ ਕਰਨ ਵਾਸਤੇ ਜਿਹੜੇ ਲੋਕ ਲੱਗੇ ਹੋਏ ਆ ਉਹਨਾਂ ਦੀਆਂ ਚਾਲਾਂ ਆਪਾਂ ਨੂੰ ਸਮਝ ਲੈਣੀਆਂ ਚਾਹੀਦੀਆਂ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਬਾਹਰ ਆ ਜਾਓ ਬਾਜ ਆ ਜਾਓ ਇਹਨਾਂ ਗੱਲਾਂ ਤੋਂ ਕੁਛ ਨਹੀਂ ਪਿਆ ਇਹਨਾਂ ਗੱਲਾਂ ਦੇ ਉੱਤੇ ਤੁਸੀਂ ਕਿਸੇ ਦੀ ਕੰਮ ਵਾਲੀ ਲਕੀਰ ਰੱਬ ਕਰਨ ਦੇ ਉੱਤੇ ਮਟੇਣ ਦੇ ਉੱਤੇ ਜਿੰਨਾ ਜ਼ੋਰ ਲਾ ਰਹੇ ਹੋ ਤੁਸੀਂ ਭਾਈ ਕੰਮ ਕਰਕੇ ਆਪਣੀ ਲਕੀਰ ਲੰਬੀ ਕਰੋ ਤੁਸੀਂ ਜਿਹੜਾ ਮਟੇਣ ਤੇ ਜ਼ੋਰ ਲਾਉਣ ਲੱਗੇ ਹੋ ਇਹ ਮਿਟਣੀ ਤੇ ਨਹੀਂ ਹੈਗੀ ਇਹ ਤਾਂ ਬਾਬੇ ਦੀ ਕਿਰਪਾ ਨਾਲ ਦਿਨੋਂ ਦਿਨ ਹੋਊਗੀ ਲੰਬੀ ਤੇ ਤੁਹਾਡੇ ਵਾਲੀ ਲਕੀਰ ਜਿਹੜੀ ਛੋਟੀ ਆ ਜੇ ਇਹੀ ਕਰਤੂਤਾ ਤੁਹਾਡੀਆਂ ਰਹਿੀਆਂ ਤੇ ਇਹ ਛੋਟੀ ਲਕੀਰ ਵੀ ਸਮਾਪਤ ਹੋ ਜਾਵੇ